ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਅਰਮੀਨੀਆ ਵੀਜ਼ਾ ਦੇ ਬਾਰੇ। ਆਪਾਂ ਅਰਮੀਨੀਆ ਵੀਜ਼ਾ ਸਰਚ ਕਰਕੇ ਤੇ ਈ ਵੀਜ਼ਾ ਦੀ ਆਪਸ਼ਨ ਆ ਜੂਗੀ ਉੱਤੇ, ਪਰ ਆਪਾਂ ਸੈਕਿੰਡ ਆਪਸ਼ਨ ਸਿਲੈਕਟ ਕਰਨੀ ਹੈ ਇਹਦੇ ਵਿੱਚੋਂ। ਆ ਸੈਕਿੰਡ ਵੈਬਸਾਈਟ ਜਿਹੜੀ ਆ, ਸਿਲੈਕਟ ਕਰਕੇ ਇੱਥੇ ਆਪਾਂ ਫਿਰ ਵੀਜ਼ਾ ਰਿਕੁਆਇਰਮੈਂਟ ਫੋਰ ਫੋਰਨਰ ਦੇ ਵਿੱਚ ਆਪਾਂ ਐਲੀਜੀਬਿਲਟੀ ਚੈੱਕ ਕਰਾਂਗੇ ਕਿ ਇੰਡੀਆ ਨੂੰ ਵੀਜ਼ਾ ਚਾਹੀਦਾ ਕਿ ਨਹੀਂ ਚਾਹੀਦਾ। ਇੱਥੇ ਆਪਾਂ ਇੰਡੀਆ ਸਿਲੈਕਟ ਕੀਤਾ ਤੇ ਨੈਕਸਟ ਪਾਸਪੋਰਟ ਟਾਈਪ ਜਿਹੜਾ ਆਰਡੀਨਰੀ ਪਾਸਪੋਰਟ ਆ, ਤੇ ਆ ਥੱਲੇ ਪੂਰੀ ਡਿਟੇਲ ਆ ਜਾਏਗੀ ਕਿ ਵੀਜ਼ਾ is required ਕਰਕੇ। ਤੇ ਉਹਦੇ ਤੋਂ ਥੱਲੇ ਉਹਨਾਂ ਸਾਰੀ ਡਿਟੇਲ ਦਿੱਤੀ ਆ ਕਿ ਜੇਕਰ ਕਿਸੇ ਕੋਲੇ ਵੀ ਆਪਣਾ ਯੂਰਪ ਦਾ ਵੀਜ਼ਾ ਜਾਂ ਕਿਸੇ ਵੀ GCC ਦਾ ਵੀਜ਼ਾ, ਗਲਫ ਕੰਟਰੀ ਜਿੱਦਾਂ UAE ਵਗੈਰਾ, ਤੇ ਆ ਸਾਰੀਆਂ ਕੰਟਰੀਆਂ 'ਚੋਂ ਜੇਕਰ ਕਿਸੇ ਵੀ ਕੰਟਰੀ ਦਾ ਵੀਜ਼ਾ ਵੈਲਿਡ ਹੈਗਾ ਜਾਂ ਸਟੀਕਰ ਵੀਜ਼ਾ, ਤੇ ਫਿਰ ਆਪਾਂ ਨੂੰ ਅਰਮੀਨੀਆ ਵੀਜ਼ੇ ਦੀ ਲੋੜ ਨਹੀਂ ਆ। ਪਰ ਇੰਡੀਅਨ ਪਾਸਪੋਰਟ ਨੂੰ ਵੈਸੇ ਵੀਜ਼ਾ ਚਾਹੀਦਾ ਆ। ਤੇ ਉਸ ਤੋਂ ਬਾਅਦ ਆਪਾਂ ਈ ਵੀਜ਼ਾ ਤੇ ਸਿਲੈਕਟ ਕਰਾਂਗੇ। ਈ ਵੀਜ਼ਾ ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਅਪਲਾਈ ਫੋਰ ਈ ਵੀਜ਼ਾ ਤੇ ਕਲਿੱਕ ਕਰਕੇ ਫਿਰ ਨੈਕਸਟ ਪ੍ਰੋਸੀਡ ਕਰਾਂਗੇ। ਈ ਵੀਜ਼ਾ ਤੇ ਕਲਿੱਕ ਕਰਨ ਤੋਂ ਬਾਅਦ ਆਰਡੀਨਰੀ ਪਾਸਪੋਰਟ, ਫਿਰ ਥੱਲੇ ਆਪਾਂ ਆਪਣੀ ਨੈਸ਼ਨੈਲਿਟੀ ਜਿੱਦਾਂ ਇੰਡੀਆ ਸਿਲੈਕਟ ਕਰਕੇ ਫਿਰ ਅੱਗੇ ਪ੍ਰੋਸੈਸਿੰਗ ਹੋਣ ਤੋਂ ਬਾਅਦ ਥੱਲੇ ਈਮੇਲ ਭਰਾਂਗੇ ਆਪਾਂ ਆਪਣੀ ਕੋਈ ਵੀ ਈਮੇਲ। ਉਹਦੇ ਤੋਂ ਥੱਲੇ ਆ ਜਿਹੜੇ ਲੈਟਰਸ ਨੇ, ਉਹ ਥੱਲੇ ਖਾਲੀ ਥਾਂ ਦੇ ਵਿੱਚ ਕੈਪਚਾ 'ਚ ਭਰ ਕੇ ਤੇ ਨੈਕਸਟ ਕਰਾਂਗੇ। ਫਿਰ ਆਪਾਂ ਨੂੰ ਈਮੇਲ ਆ ਜੂਗੀ, ਜਿਹੜੀ ਆਪਾਂ ਈਮੇਲ ਭਰੀ ਹੋਊਗੀ ਨਾ, ਉਸ ਈਮੇਲ ਤੇ। ਅੱਜ ਵੇਖੋ, ਜਿੱਦਾਂ ਮੇਰੀ ਈਮੇਲ ਤੇ ਮੈਨੂੰ ਆਲਰੇਡੀ ਈਮੇਲ ਆਈ ਆ। ਇਹਦੇ ਤੇ ਕਲਿੱਕ ਕਰਕੇ ਫਿਰ ਸਕਰੋਲ ਡਾਊਨ ਕਰਕੇ ਕਨਫਰਮ ਤੇ ਕਲਿੱਕ ਕੀਤਾ, ਫਿਰ ਅੱਗੇ ਅਰਮੀਨੀਆ ਦੀ ਇਮੀਗ੍ਰੇਸ਼ਨ ਦੀ ਵੈਬਸਾਈਟ ਖੁੱਲ ਜੇਗੀ। ਅੱਗੇ ਆਪਾਂ ਨੂੰ ਆ ਸਾਰੀ ਆਪਣੀ ਡਿਟੇਲਸ, ਜਿੱਦਾਂ ਪਾਸਪੋਰਟ ਦੀ ਡਿਟੇਲ, ਐਕਸਪਾਇਰੀ ਡੇਟ ਤੇ issue date, given name, surname। ਜਿੱਦਾਂ ਮੇਰੇ ਤੇ ਸਰਨੇਮ ਨਹੀਂ ਹੈਗਾ ਪਾਸਪੋਰਟ ਤੇ, ਜਿਨ੍ਹਾਂ ਦੇ ਹੈਗਾ ਉਹ ਸਰਨੇਮ 'ਚ ਜ਼ਰੂਰ ਭਰਿਓ। ਫਿਰ ਡੇਟ ਆਫ ਬਰਥ, ਫਿਰ country of birth, place of birth ਤੇ ਫਿਰ ਆਪਣਾ ਕੰਮ, ਓਕੂਪੇਸ਼ਨ। ਤੇ ਉਹਨਾਂ ਇਹ ਵੀ ਮੈਂਸ਼ਨ ਕੀਤਾ ਕਿ ਥੱਲੇ contact information at place of residence, ਜਿੱਥੇ ਤੁਸੀਂ ਰਹਿੰਦੇ ਹੋ ਉਹਦਾ ਪੂਰੀ ਐਡਰੈਸ ਭਰਨਾ। ਫਿਰ ਉਹਦੇ ਤੋਂ ਥੱਲੇ ਕੰਟੈਕਟ ਇਨਫੋਰਮੇਸ਼ਨ ਇਨ ਅਰਮੇਨੀਆ। ਅਰਮੇਨੀਆ ਦੇ ਵਿੱਚ ਜਿੱਦਾਂ ਤੁਸੀਂ ਯੇਰੇਵਾਨ ਜਾਣਾ ਆ ਤੇ ਬੈਟਰ ਤੇ ਇਹੀ ਹੋਊਗਾ ਕਿ ਹੋਟਲ ਦਾ ਐਡਰੈਸ ਭਰੋ ਤੇ ਹੋਟਲ ਦਾ ਹੀ ਮੋਬਾਈਲ ਨੰਬਰ ਭਰੋ ਤੇ ਪੂਰੀ ਡਿਟੇਲ ਹੋਟਲ ਦੀ ਪਾ ਕੇ ਰੱਖੋ, ਤਾਂ ਜੋ ਯਾਨੀ ਉਹਨਾਂ ਨੂੰ ਕੋਈ ਕਨਫਿਊਜ਼ਨ ਨਾ ਹੋਵੇ ਇਮੀਗ੍ਰੇਸ਼ਨ ਨੂੰ। ਤੇ ਉਹਦੇ ਤੋਂ ਬਾਅਦ ਆ ਵੇਖੋ, ਜਿੱਦਾਂ ਮੈਂ ਉੱਤੇ ਹੁਣ ਉਹਨੂੰ ਐਡਿਟ ਕਰਕੇ ਇੱਥੇ ਮੈਂ ਹੋਟਲ ਐਡਰੈਸ ਹੀ ਲਿਖ ਦੇਣ ਲੱਗਾ, ਤਾਂ ਜੋ ਯਾਦ ਰਵੇ ਕਿ ਇੱਥੇ ਹੋਟਲ ਐਡਰੈਸ ਪਾਉਣਾ। ਤੇ ਉਹਦੇ ਤੋਂ ਥੱਲੇ ਇੱਥੇ ਅਟੈਚਮੈਂਟ ਦੇ ਵਿੱਚ ਤੁਸੀਂ ਆਪਣੀ ਫੋਟੋ ਅਪਲੋਡ ਕਰਨੀ ਆ, ਕੋਈ ਵੀ ਸਾਈਜ਼ ਉਹਨਾਂ ਮੈਂਸ਼ਨ ਕੀਤਾ, ਵਿਦ ਵਾਈਟ ਬੈਕਗਰਾਉਂਡ। ਫਿਰ ਪਾਸਪੋਰਟ ਦਾ ਫਰੰਟ ਪੇਜ ਅਪਲੋਡ ਕਰਨਾ ਆ।
ਉਹ ਅਪਲੋਡ ਕਰਨ ਤੋਂ ਬਾਅਦ ਆ ਥੱਲੇ ਸਾਰੇ ਸਪੋਰਟਿੰਗ ਡਾਕੂਮੈਂਟਸ ਜਿਹੜੇ ਨੇ, ਉਹ ਸਾਰੇ ਤੁਸੀਂ ਏਅਰ ਟਿਕਟ ਵਗੈਰਾ, ਜਿੱਦਾਂ ਡਮੀ ਟਿਕਟ ਲਗਾ ਕੇ ਵੀਜ਼ਾ ਅਪਲਾਈ ਕਰਨ ਦੇ time, hotel reservation, medical insurance, proof of funds, bank statement 3 ਮਹੀਨੇ ਦੀ, ਰੈਜ਼ੀਡੈਂਟ ਪਰਮਿਟ ਜਿੱਦਾਂ ਇੰਡੀਆ ਦਾ ਆਈਡੀ ਕਾਰਡ, ਤੇ ਸਭ ਤੋਂ ਥੱਲੇ option multiple visa. Multiple visa ਯਾਨੀ ਕਿਸੇ ਵੀ ਕੰਟਰੀ ਦਾ ਜੇਕਰ ਤੁਹਾਡੇ ਤੋਂ ਮਲਟੀਪਲ ਵੀਜ਼ਾ ਹੈਗਾ ਆ ਤੇ ਇਹ ਵੀਜ਼ਾ ਲੈਣਾ ਹੋਰ ਵੀ ਸੌਖਾ ਹੋ ਜਾਂਦਾ ਤੁਹਾਡੇ ਲਈ। ਆਪਾਂ ਫਿਰ ਨੈਕਸਟ ਕਰਕੇ ਪ੍ਰੋਸੀਡ ਕਰਾਂਗੇ। ਪ੍ਰੋਸੀਡ ਕਰਨ ਤੋਂ ਬਾਅਦ ਅੱਗੇ ਫਿਰ ਆਪਣੀ "When will you arrive in Republic of Armenia?", ਕਿ ਕਿਸ ਦਿਨ ਤੁਸੀਂ ਟਰੈਵਲ ਕਰਨਾ ਚਾਹੁੰਦੇ ਹੋ, ਕਿੱਦਣ ਤੁਸੀਂ ਪਹੁੰਚੋਗੇ ਉੱਥੇ। ਉਹਨਾਂ ਦੱਸਿਆ ਕਿ 90 ਦਿਨ ਵੈਲਿਡ ਹੋਊਗਾ ਵੀਜ਼ਾ, ਪਰ ਉਹਦੇ 'ਚੋਂ ਤੁਸੀਂ 21 ਦਿਨ ਸਟੇ ਕਰ ਸਕਦੇ ਆ। 90 ਦਿਨਾਂ ਦੇ ਅੰਦਰ ਅੰਦਰ ਟਰੈਵਲ ਕਰਨਾ ਹੁੰਦਾ। ਉਹ ਉੱਤੇ ਵੀਜ਼ਾ ਫੀਸ $8 ਆ ਰਹੀ ਆ, $8। ਸੋ ਆਪਾਂ ਨੂੰ ਜ਼ਿਆਦਾ ਪੈਸੇ ਕਿਸੇ ਨੂੰ ਵੀ ਦੇਣ ਦੀ ਜ਼ਰੂਰਤ ਨਹੀਂ, ਆਪਾਂ ਆਪਣਾ ਵੀਜ਼ਾ ਖੁਦ ਅਪਲਾਈ ਕਰਕੇ ਵੇਖ ਸਕਦੇ ਹਾਂ ਤੇ ਰਿਜ਼ਲਟ ਵਧੀਆ ਹੀ ਆਉਂਦੇ ਹੁੰਦੇ ਨੇ ਇਸ ਵੀਜ਼ੇ ਦੇ। ਤੇ ਨੈਕਸਟ ਕਰੋਗੇ ਤੇ ਫਿਰ ਅੱਗੇ ਆ ਸਾਰੀ ਡਿਟੇਲ ਆ ਜੂਗੀ ਆਪਣੀ ਖੁਦ ਦੀ। ਆਪਾਂ ਰੀਚੈਕ ਕਰਾਂਗੇ ਸਾਰੀ ਡਿਟੇਲ ਕਿ ਕੋਈ ਵੀ ਡਿਟੇਲ 'ਚ ਅਗਰ ਮਿਸਕਮਿਊਨੀਕੇਸ਼ਨ ਜਾਂ ਕੋਈ ਵੀ ਗਲਤੀ ਹੈਗੀ ਆ ਤੇ ਆਪਾਂ ਉਹਨੂੰ ਦੂਰ ਕਰ ਸਕਦੇ ਹਾਂ। ਤੇ ਫਿਰ ਆਪਾਂ I have read term ਤੇ ਕਲਿੱਕ ਕਰਕੇ ਪ੍ਰੋਸੀਡ ਟੂ ਪੇਮੈਂਟ ਕਰਾਂਗੇ। ਫਿਰ ਅੱਗੇ ਨੈਕਸਟ ਪੇਮੈਂਟ ਆਪਸ਼ਨ ਵਾਲਾ ਪੇਜ ਖੁੱਲ੍ਹ ਜੂਗਾ। ਉੱਤੇ ਉਹਨਾਂ ਸਾਰਾ ਦੱਸਿਆ ਵੀ ਤੁਹਾਡਾ ਵੀਜ਼ਾ 21 ਦਿਨ ਵੈਲਿਡ ਹੋਊਗਾ ਤੇ ਤੁਹਾਡੀ ਆਹ ਵਾਲੀ ਈਮੇਲ ਐਡਰੈਸ ਤੇ ਤੁਹਾਨੂੰ ਵੀਜ਼ਾ ਸੈਂਡ ਹੋਊਗਾ ਜੇ ਅਪਰੂਵਡ ਹੁੰਦਾ ਆ। ਤੇ ਫਿਰ ਆਪਾਂ ਕ੍ਰੈਡਿਟ ਕਾਰਡ ਤੇ ਕਲਿੱਕ ਕਰਕੇ ਤੇ ਕੰਟੀਨਿਊ ਪੇ ਤੇ ਕਲਿੱਕ ਕਰਾਂਗੇ। ਪੇ ਤੇ ਕਲਿੱਕ ਕਰਨ ਤੋਂ ਬਾਅਦ ਨੈਕਸਟ ਪੇਜ ਖੁੱਲੂਗਾ। ਨੈਕਸਟ ਪੇਜ ਜਿਵੇਂ ਕਿ ਹੁਣ ਪ੍ਰੋਸੈਸਿੰਗ ਲੈ ਕੇ ਆ ਖੁੱਲ੍ਹ ਕੇ ਓਪਨ ਹੋਇਆ ਤੇ ਫਿਰ ਕਾਰਡ ਨੰਬਰ, ਕਾਰਡ ਹੋਲਡਰ ਦਾ ਨਾਂ, ਜਿਹੜਾ ਵੀ ਆਪਾਂ ਕਾਰਡ ਤੋਂ ਪੇਮੈਂਟ ਕਰਾਂਗੇ ਕਿਸੇ ਵੀ ਬੈਂਕ ਦੇ ਤੋਂ, ਤੇ ਪੂਰੀ ਡਿਟੇਲ ਭਰ ਕੇ ਕੰਟੀਨਿਊ ਕਰਾਂਗੇ ਤੇ ਵੀਜ਼ਾ ਡਨ ਹੋ ਜਾਊਗਾ, ਅਪਲਾਈ ਹੋ ਜਾਊਗਾ। ਤੇ ਉਹਦੇ ਤੋਂ ਬਾਅਦ 3 ਦਿਨ ਦੇ ਵਿੱਚ ਵਿੱਚ ਈਮੇਲ ਆ ਜਾਂਦੀ ਆ, ਜੋ ਵੀ ਉਹਨਾਂ ਦਾ ਰਿਜ਼ਲਟ ਹੁੰਦਾ ਵਾ। ਵੈਸੇ ਰਿਜ਼ਲਟ ਵਧੀਆ ਹੀ ਆਉਂਦੇ ਨੇ ਅਰਮੀਨੀਆ ਵੀਜ਼ੇ ਦੇ। Thank you so much.